ਵਾਰਸ ਪੰਜਾਬ ਦੇ ਜਥੇ ਬੰਦੇ ਬਣਾ ਲਏ ਤੁਹਾਡੇ ਵਾਰਸ ਪੰਜਾਬ ਦੇ ਜਥੇ ਬੰਦੇ ਹੈ ਕਿਹੜਾ ਵਿੱਚ ਆਪਦੇ ਘਰ ਦੇ ਜਥੇ ਬੰਦੇ ਬਣਾਈਏ ਬਣਾਈ ਵਿੱਚ ਬਣਾਈ ਰੱਖੋ ਪੈਸੇ ਇਕੱਠੇ ਕਰ ਲਈ ਅਕਾਊਂਟ ਚ ਲਾਇਆ ਸੀ ਆਪਦੇ ਪੁੱਤ ਦਾ ਇਹਦੀਆਂ ਫੋਟੋਆਂ ਕੋਣ ਲੋਕ ਲੋਕ ਇਹਦੇ ਬੰਦ ਕਰਾ ਲਾਣ ਤਾਂ ਤੁਹਾਡੇ ਇਹੋ ਜਿੰਦੇ ਲਾਣ ਤਾਂ ਦੇ ਪਹਿਲੇ ਲਾਣ ਤੇ ਰਹੂਗੀ ਮੈਨੂੰ ਮੇਰਾ ਪੁੱਤ ਦੁੱਖੀ ਦਾ ਹੀ ਮਨਜ਼ੂਰ ਹੈ ਜਿਹੜਾ ਕੌਮ ਦੀ ਗੱਲ ਕਰ ਗਿਆ ਪੰਥ ਦੀ ਗੱਲ ਕਰ ਗਿਆ ਪੰਥ ਵਿੱਚ ਆਦਾ ਨਾ ਖੜਾ ਕਰ ਗਿਆ ਮੈਨੂੰ ਇਹੀ ਮਨਜ਼ੂਰ ਸਾਡੀਆਂ ਹੁਣ ਵੀ ਰਕੀਆਂ ਕਰਾਉਣੇ ਤੁਸੀਂ ਲਾਹਣ ਤੇ ਜੰਮਣ ਦੇ ਇਹਨਾਂ ਦਾ ਪਰਿਵਾਰ ਤਾਂ ਉਹਦੇ ਘਰ ਰੋਟੀਆਂ ਪਕਾਉਂ ਦਿਖਾਉਂਦਾ ਨਜ਼ਰ ਆਉਂਦਾ ਤੇ ਸਾਡੇ ਘਰ ਜਿਵੇਂ ਅਸੀਂ ਗੁਰਦੁਆਰਾ ਸੇਵ ਜਗੇ ਤਾਂ ਵੀ ਮੇਰੇ ਨਾਲ ਬੋਲਸ ਅਸੀਂ ਕਿੱਡਾ ਘਪਰਾਹ ਕਰਦਾ ਸੀ ਮੇਰੇ ਪਤਨੇ ਥਾ ਥਾ ਮੈਂ ਤਾਂ ਕੱਢੀਆਂ ਵੀ ਇਹ ਇਹ ਇਹਨੂੰ ਜਿੱਦਾਂ ਪੇਸ਼ ਕਰਾ ਦੋ ਦੱਸੇ ਮੈਨੂੰ ਭੱਜਿਆ ਕਿਉਂ ਤੇ ਪੇਸ਼ ਕਿਉਂ ਹੋਇਆ ਇਹਨਾਂ ਦੋਹ ਗੱਲਾਂ ਦਾ ਜਵਾਬ ਦੇ ਦੇ ਦੋਹ ਗੱਲਾਂ ਜਵਾਬ ਦੇ ਦੇ ਮੈਂ ਉਹਦੇ ਨਾਲ ਤੁਨੂੰ ਅਸੀਂ ਉਹ ਮੇਰੇ ਪੁੱਤ ਨੇ 28 ਲੱਖ ਰੁਪਏ ਭੇਜਿਆ ਵਕੀਲਾਂ ਵਾਸਤੇ ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪੁੱਤ ਨੂੰ ਸ਼ਹੀਦ ਕਰਵਾਇਆ ਨਾ ਇਹ ਜਾਂਦਾ ਸੀ ਦਿਨ ਰਾਤ ਕੈਸੇ ਮਾਂ ਮਹਿਗੇ ਇਹਨਾਂ ਦੇ ਅੱਖਾਂ ਚ ਰੜਕਣ ਲੱਗ ਗਿਆ ਵੀ ਹੁਣ ਪੋਲ ਖੁੱਲਣਗੇ ਤੁਸੀਂ ਮਰਵਾਉਣ ਵਾਲਿਓ ਅੱਜ ਮੈਂ ਗੁਰੂ ਸਾਹਿਬ ਜੀ ਨੂੰ ਰੋਜ਼ ਮੈਂ ਅਰਦਾਸ ਕਰਦੀ ਆਂ ਵੀ ਮੇਰੇ ਇੱਕ ਮਾਂ ਦਾ ਕਾਲਜਾ ਤੜਫਾਇਆ ਉਹ ਪੋਰਾ ਪਰ ਜਾਗ ਤੜਫਦਾ ਪਿਆ ਨੂੰ ਉਹ ਮਾਂ ਪਿਓ ਤੜਫਦੇ ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ ਸਾਡੀ ਤੜਫ ਨੂੰ ਤੂੰ ਭਾਗ ਲਾਉਣਿਆ ਜਿਵੇਂ ਮੈਂ ਤੜਫਦੀ ਓਵੇਂ ਮਾਵਾਂ ਤੜਫਣੇ ਨੂੰ ਦੇਣਾ ਮੇਰੇ ਗੁਰੂ ਸਾਹਿਬ ਮੂਰੇ ਇਹ ਅਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਲੰਘੀ ਹੈ ਮੇਰੀ ਆਪ ਦੇ ਚਰਨਾਂ ਦੇ ਵਿੱਚ ਪੰਥ ਦੀ ਸੇਵਾ ਕਰਦੇ ਆਂ ਜਾਨ ਜਾਵੇ ਛਾਵ ਨੂੰ ਵੇਖਿਆ ਕਰੋ ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ ਦਲ ਹੋਣਾ ਚਾਹੀਦੇ ਆ ਅਸੀਂ ਭੱਜਾਂਗੇ ਨਹੀਂ ਜੇ ਸਿਰ ਦੇਣ ਦੀ ਲੋੜ ਪਵੇ ਤਾਂ ਦੇਵਾਂਗੇ ਪਰ ਜਦੋਂ ਸਿਰ ਦੇਣ ਦੀ ਲੋੜ ਆਈ ਫਿਰ ਪੂਛਾਂ ਜਾ ਕੇ ਭੱਜ ਵੀ ਗਏ ਇਹ ਸੂਰਮੇ ਜਿਹੜੇ ਅੜੇ ਸੋਚੜੇ ਸਰਨ ਪਰੇ ਸੋਤਰੇ ਤਾਰ ਵੀ ਜਾਣਗੇ ਇਹ ਅੜੇ ਵੀ ਰਹੇ ਆੜਗੇ ਛੜ ਗਏ ਕੋਈ ਗੱਲ ਨਹੀਂ ਲੱਖਾਂ ਇਕੱਠੇ ਲੱਖਾਂ ਹੀ ਖੜੇ ਹੋਣਗੇ ਗੌਰਪ੍ਰੀ ਸਿੰਘ ਵਰਗੇ ਅਵਤਾਰ ਸਿੰਘ ਵਰਗੇ ਲੱਖਾਂ ਪੈਦਾ ਹੋਗੇ ਤੇ ਲੱਖਾਂ ਹੀ ਹੋਣਗੇ ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨਾਂ ਨੂੰ ਕੋਈ ਡੇਗ ਸਕਿਆ ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰਿਆ ਗਈਆਂ ਉਹਨਾਂ ਨੂੰ ਜ਼ਹਿਰ ਦਿੱਤੀ ਗਈ ਵਿੱਚੇ ਸਰਕਾਰ ਤੇ ਵਿੱਚੇ ਗਦਾਰ ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ ਜਿਹੜਾ ਗਦਾਰਨ ਕਹਿੰਦੇ ਸਾਨੂੰ ਗਦਾਰਾਂ ਤੋਂ ਡਰ ਲੱਗਦਾ ਹੈ ਜਿਹੜੇ ਗਦਾਰ ਉਹ ਹੀ ਮਾਰ ਕਰਦੇ ਆ ਧਿਆਨ ਸਿੰਘ ਡੋਗਰੇ ਵਰਗੇ ਦੀਪ ਸਿੰਘ ਸਿੱਧੂ ਅਵਤਾਰ ਸਿੰਘ ਖੰਡਾ ਉਹ ਵਾਰਿਸ ਪੰਜਾਬ ਦੀ ਜੱਥੇਬੰਦੀ ਕਾਇਮ ਕਰਦੇ ਆ ਜਿਨ੍ਹਾਂ ਦੇ ਵਿੱਚ ਸੀਗੇ ਬੁੱਕਣ ਵਾਲਾ ਸੀਗਾ ਗੁਰਮੀਤ ਸਿੰਘ ਇਹ ਸਾਰੇ ਜਾਣੇ ਗੌਰੌਜਲਾ ਸਾਰੇ ਜਾਣੇ ਸੀਗੇ 16 ਮੈਂਬਰੀ ਕਮੇਟੀ ਸੀਗੀ ਮੈਂ ਇੱਥੇ ਗਈ ਕਮੇਟੀ ਦੀ ਚੋਣ ਨਹੀਂ ਕਰਨੀ ਇਹ ਜਮਾ ਕਮੇਟੀ ਮੈਂ ਦੱਸਣਾ ਇਹ ਚਾਹਨੀ ਆ ਵੀ ਕਿੱਥੋਂ ਗੱਲ ਸ਼ੁਰੂ ਹੋਈ ਸੀ ਕਿੱਥੋਂ ਤੱਕ ਆ ਗਈ 16 ਮੈਂਬਰੀ ਕਮੇਟੀ ਉਹਨਾਂ ਨੇ ਕੀਤੀ ਉਹਨਾਂ ਨੇ ਵਾਰਿਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਿਸ ਪੰਜਾਬ ਦੀ ਜਥੇਬੰਦੀ ਦੇਖੋ ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ ਪਹਿਲਾਂ ਦੀਪਦੀਵਾਰੀ ਆ ਗਈ ਦੇਵ ਨੂੰ ਬਾਸੇ ਕਰਤਾ ਇਹ ਵੀ ਸੋਚੀ ਸਾਜ ਨੂੰ ਸਮਝੀ ਸਾਜ ਸੀ ਫੇਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਿੱਥੇ ਬੰਦੇ ਨੂੰ ਬਣਾ ਕੇ ਗੋਲ ਮੋਲ ਕਰਕੇ ਕਿ ਭੇਜਤਾ ਵੀ ਇਹ ਪੰਜਾਬ ਦੇ ਜਾ ਕੇ ਕੌਣ ਨੂੰ ਵਾਂਗ ਡੋਰ ਸੰਭੂਗਾ ਮੇਰੇ ਪੁੱਤ ਨੇ ਵੀ ਭੋਲੇ ਨੇ ਕਰ ਲਿਆ ਵਿਸ਼ਵਾਸ ਉਹਨੂੰ ਆਏ ਸੀ ਵੀ ਜਿਹੜੇ ਦੀਪ ਦੀ ਲਗਜ਼ੀ ਉਹਨੂੰ ਮੈਂ ਖਤਮ ਨਾ ਹੋਣ ਦੇਵਾਂ ਕੱਡਾ ਵੱਡਾ ਸੋਚਦਾ ਮਾਲਕ ਸੀ ਉਹ ਆਪਦੇ ਲਗਜ਼ਰੀ ਜਿਹੜੀ ਸੀ ਅੱਧ ਛੱਡ ਕੇ ਆਇਆ ਸੀਗਾ ਸਾਰਾ ਕੁਝ ਛੱਡਿਆ ਉਹਨੇ ਛੱਡਿਆ ਉਹਨੇ ਉਹ ਆਣ ਕੇ ਸਾਡੇ ਬਰਾਬਰ ਦੇਖੋ ਤੁਸੀਂ ਕਿਸਾਨੀ ਮੋਰ ਚ ਥੱਲੇ ਬੈਠਿਆ ਕਿ ਨਹੀਂ ਉਹ ਉਹਨੂੰ ਕੋਈ ਨਹੀਂ ਸੀ ਵੀ ਮੈਂ ਉੱਚਾ ਜਾਂ ਵੱਡਾ ਚਾਹ ਲ ਕਿਸਧਾਨਿਆਰ ਗਿਆ ਉਹਨੂੰ ਬੁਲਾ ਕੇ ਰਾਜੀ ਨਹੀਂ ਸੀ ਅਵਤਾਰ ਸੰਗੇ ਨੇ ਕਹਿ ਬ ਤੂੰ ਜਾ ਉਥੇ ਫਿਰ ਉਹਨਾਂ ਦੇ ਆਪਸ ਵਿੱਚ ਗੱਲਬਾਤ ਹੋਈ ਇਦਰੋਂ ਜਦੋਂ ਉਹ ਚਲਾ ਜਾਂਦਾ ਦੀਪ ਸਿੰਘ ਤੇ ਫਿਰ ਅਵਤਾਰ ਸਿੰਘ ਦੀ ਵਾਰੀ ਆ ਜਾਂਦੀ ਹੈ। ਦਿਲ ਉੱਥੇ ਸਰੋਪੇ ਦਿੱਤੇ ਗਏ ਦਵਾਈ ਵਿੱਚ ਕੌਣ ਸੀ? ਜਸਵੰਤ ਸਿੰਘ ਜਸਵੰਤ ਸਿੰਘ ਰੋਡੇ ਉਹਨਾਂ ਨੇ ਸਾਰਿਆਂ ਨੇ ਦਿੱਤੇ ਉਹਨਾਂ ਨੇ ਸਾਰਿਆਂ ਨਾਲ ਕੇ ਭੇਜਤਾ ਮੇਰਾ ਪੁੱਤ ਵੀ ਉਹਨੂੰ ਚਾਚਾ ਕਹਿੰਦਾ ਸੀ ਤੇ ਮੈਂ ਵੀ ਕਹਿੰਦੀ ਸਾਡੇ ਘਰ ਦਾ ਵੀ ਸਾਡੇ ਘਰ ਦੇ ਨਾਲ ਸਰੋਪੇ ਦੇ ਤੇ ਇੱਕ ਦਿਨ ਸਾਨੂੰ ਉਹ ਹੀ ਪੁੱਛਦਾ ਮੈਂ ਹੁਣ ਡਰੂੰਗੀ ਨਹੀਂ ਕਿਸੇ ਤੋਂ ਵੇ ਤੁਸੀਂ ਦੀਪਤੇ ਕਿਵੇਂ ਵਿਸ਼ਵਾਸ ਕਰ ਲਿਆ ਉਹ ਪੂਰਾ ਖਜੋਗਤ ਕਿਵੇਂ ਵਿਸ਼ਵਾਸ ਕਰੀ ਫਿਰਦੇ ਹੁਣ ਮੈਂ ਉਹਨੂੰ ਕਿਹਾ ਫੋਨ ਤੇ ਜਿਵੇਂ ਤੂੰ ਇੱਥੇ ਕੀਤਾ ਮਰਤਪਾਲ ਤੇ ਅਸੀਂ ਵੀ ਉਵੇਂ ਕਰ ਲਿਆ ਸੀ ਉਹ ਤੋਂ ਗੋਲਮੋਲ ਕਰਕੇ ਭੇਜਤਾ ਜਿਹਦੇ ਉੱਤੇ 50000 ਦਾ ਕਾਠ ਵਿੱਚ ਉਹਨੂੰ ਦਸਤਾਰ ਬੰਦੀ ਦਿੱਤੀ ਗਈ ਮੈਂ ਵੀ ਉੱਥੇ ਜਾਵੜੀ ਕੰਮਲੀ ਮੇਰੇ ਕੋਲ ਪਾਸੇ ਮੇਰਾ ਪੁੱਤ ਕਹਿੰਦਾ ਜਾ ਲੈ ਕੇ ਜਾ ਦਸਤਾਰ ਨੂੰ ਪੋਰਸ ਨੇ ਸਾਨੂੰ ਗੜੀ ਗਦੀ ਗੜੇ ਪਤਾ بیا ਤੂੰ ਦਸਤਾਰ ਦੀ ਤੇਰੀ ਫੋਟ ਮੈਂ ਖਾਂ ਦਿੱਤੀ ਅਸੀਂ ਲੋਕਾਂ ਨੂੰ ਮੁੱਕਰਦੇ ਨਹੀਂ ਝੂਠੇ ਨਹੀਂ ਅਸੀਂ ਸੱਚੀ ਗੱਲ ਸੱਚੀ ਰੱਖੂ ਮਾਰਨ ਗੋਲੀਆਂ ਮੇਰੇ ਵੀ ਫਿਰ ਮੇਰੇ ਪੁੱਤ ਦੀ ਵਾਰ ਹੀ ਆ ਗਈ ਉਹਨੇ ਉਹਨੂੰ ਤੋੜਤਾ ਇਧਰ ਨੂੰ ਇਹ ਤਾਂੜ ਕੇ ਪਹਿਲਾਂ ਹਾਈਲਾਈਟ ਕੀਤਾ ਸਰਕਾਰ ਨੇ ਇਹ ਸਾਰਿਆਂ ਨੂੰ ਪਤਾ ਕੋਈ ਕੋਈ ਲਕੋਸ਼ ਕੋ ਵਾਲੀ ਗੱਲ ਨਹੀਂ ਜੇ ਉਹ ਮਾੜਾ ਸੀ 50000 ਦਾ ਕਟ ਸੀ ਉੱਥੇ ਰੋਢੀ ਫੜ ਲੈਂਦੇ ਉਹਨੂੰ ਜਿੱਦਾਂ ਸਾਨੂੰ ਸੀਆਈਡੀ ਵਾਲਿਆਂ ਨੇ ਫੜਿਆ ਨਾ ਉਦੋਂ ਮੈਂ ਕਿਹਾ ਸੀ ਕਮੈਂਡ ਥਾਣੇ ਵਿੱਚ ਵੀ ਤੁਸੀਂ ਉਦੋਂ ਫੜਦੇ ਹੋ ਨਾ ਜੇ ਉਹ ਮਾੜਾ ਸੀ ਅਜਨਾਲੇ ਖਾਣੇ ਚ ਫੜ ਲੇ ਹਣੀ ਮਾੜਾ ਲੱਗਣ ਲੱਗੇ ਜਿੱਦਣ ਪਪਲਪ੍ਰੀਤ ਫੜਿਆ ਹੁੰਦਾ 9 ਤਰੀਕ ਨੂੰ ਸਾਡੇ ਘਰੇ ਸੀ ਆਈਡੀ ਵਾਲੇ ਆ ਗਏ ਮੈਂ ਹੱਡ ਵੀ ਤੁਹਾਨੂੰ ਗੀ ਨਾ ਮੈਂ ਅੱਜ ਮੁਕਰਾਂ ਨਾ ਮੈਂ ਕੱਲ ਮੁਕਰਾਂ ਆ ਗੁਰੂ ਸਾਹਿਬ ਸਾਡਾ ਪਿਓ ਬੈਠਾ ਸਭ ਤੋਂ ਵੱਡਾ ਸਤਗੁਰ ਨਾਲ ਜਨਕਲ ਰੱਖੀ ਮੇਰੀ ਗੁਰਸਾਹਿਬ ਪੈਜ ਰੱਖਦਾ ਆ ਤੇ ਰੱਖੂਗਾ ਸਾਡੀ ਮੈਂ ਇਹਨਾਂ ਨੂੰ ਕੋ ਤੁਸੀਂ ਆਹ 60000 ਦਾ ਜਿਹੜਾ ਇਕੱਠਾ ਹੈ ਆਹ ਤੁਸੀਂ ਮਹंगाई ਸਪੋਰਸ ਤੇ ਇਹ ਸਾਰੀ ਫੇਲ ਹੋ ਗਈ ਸਾਡੇ ਤੇ ਰੱਖ ਲੈ ਤੁਸੀਂ ਆਸ ਵੀ ਹੁਣ ਇਹ ਮਾਵਾਂ ਧੀਆਂ ਦੱਸਣ ਕਹਿੰਦਾ ਨਾ ਤੁਹਾਡਾ ਕਸੂਰ ਨਾ ਤੇਰੇ ਪੁੱਤ ਦਾ ਨਾ ਤੇਰੀ ਧੀ ਦਾ ਸਾਨੂੰ ਉੱਪਰ ਆਰਡਰ ਉੱਪਰ ਆਰਡਰ ਫਿਰ ਕੀ ਇਹ ਕੌਣ ਮਿਲਿਆ ਹੈ ਸੁਪਰ ਲੈ ਨਾਲ ਮੇਰਾ ਪੁੱਤ ਕਹਵੇ ਮੇਰੀ ਮਾਂ ਨੂੰ ਤੇ ਮੇਰੇ ਭੈਣ ਨੂੰ ਛੱਡੋ ਮੈਨੂੰ ਲਿਓ ਫੇਰ ਕਣ ਸਾਡੇ ਕੋਲੇ ਅਧਿਕਾਰ ਹੈ ਨਹੀਂ ਲਿਆਉਣ ਦਾ ਮੈਂ ਉਹ ਤੁਸੀਂ ਕਹਿੰਦੇ ਸਰਕਾਰ ਤੁਸੀਂ ਲਿਆਣ ਸਕਦੇ ਹੋ ਉਹਨੂੰ ਸਾਨੂੰ ਵਿਸਾਖੀ ਵਾਲੇ ਦਿਨ ਸ਼ਾਮ ਨੂੰ 11 ਵਜੇ ਛੱਡਿਆ ਇਹਨਾਂ ਦਾ ਪਰਿਵਾਰ ਤਾਂ ਉਹਦੇ ਘਰ ਰੋਟੀਆਂ ਪਕਾਉਂ ਦਿਖਾਉਂਦਾ ਨਜ਼ਰਵੰਦਾ ਤੇ ਸਾਡੇ ਘਰ ਜਿਵੇਂ ਅਸੀਂ ਗੁਰਦੁਆਰਾ ਸੇਵ ਜਿੱਕੇ ਤਾਂ ਵੀ ਮੇਰੇ ਨਾਲ ਪੁਲਿਸ ਅਸੀਂ ਕਿੱਡਾ ਕ ਭਰਾਤ ਕਰਦਾ ਸੀ ਅਸੀਂ ਐਡੇ ਭਰਾਤੀ ਹੋ ਗਏ ਮੇਰਾ ਪੁੱਤ ਸੱਚਾ ਸੁੱਚਾ ਸੀ ਮੇਰਾ ਪੁੱਤ ਕਹਿੰਦਾ ਇਹ ਕਹਿੰਦਾ ਮੈਨੂੰ ਮੈਨੂੰ ਪੇਸ਼ ਕਰਾ ਦਿਓ ਮੈਥੋਂ ਨਹੀਂ ਭੱਜਿਆ ਜਾਂਦਾ ਆ ਤੁਸੀਂ ਕੱਢ ਕੇ ਵੇਖ ਲਿਓ ਅਸਖਰਾਜ ਨੇ ਵੀ ਇੱਥੇ ਬੈਠਾ ਮੇਰਾ ਪੁੱਤ ਇਹਨੇ ਵੀ ਕਹਿਆ ਸੀ ਉਹ ਕਹਿੰਸੀ ਸਾਲ ਭਰ ਨਹੀਂ ਤੂੰ ਇੱਥੇ ਆ ਸਕਦਾ ਕਹਿੰਦਾ ਮੈਨੂੰ ਮਾਰ ਦੇਣਗੇ ਮੈਨੂੰ ਛੇਤੀ ਪੇਸ਼ ਕਰੋ ਮੇਰੇ ਪੁੱਤ ਨੇ ਥਾਂ ਥਾਂ ਮੈਂ ਤਾਂ ਕਢੀਆਂ ਵੀ ਇਹ ਇਹ ਇਹਨੂੰ ਜਿੱਦਾਂ ਪੇਸ਼ ਕਰਾ ਦਿਓ ਦੱਸੇ ਮੈਨੂੰ ਭੱਜਿਆ ਕਿਉਂ ਤੇ ਪੇਸ਼ ਕਿਉਂ ਹੋਇਆ ਇਹਨਾਂ ਦੋਹਾਂ ਗੱਲਾਂ ਦਾ ਜਵਾਬ ਦੇ ਦੇ ਦੋ ਗੱਲਾਂ ਜਵਾਬ ਦੇ ਦੀ ਮੈਂ ਉਹਦੇ ਨਾਲ ਤੁੰਡ ਵੀਰਾ ਕੱਢੇ ਮੇਰੇ ਪੁੱਤ ਨੇ ਦੇਖੋ ਨੈੱਟ ਤੇ ਕੱਢ ਕੇ ਉਹ ਕਹਿੰਦਾ ਵੀ ਨਾ ਅਸੀਂ ਜਥੇਬੰਦੀ ਬਣਾ ਲਈਏ ਨਾ ਅਮਰਤਪਾਲ ਨਾ ਸਾਡੇ ਕੋਈ ਜਥੇਬੰਦ ਦਾ ਕੋਈ ਵੋਟਾਂ ਨਹੀਂ ਲੜੂਗਾ ਕਿਹੜੀ ਗੱਲ ਤੇ ਰਹੀ ਦੱਸੋ ਉਹ ਅਸੀਂ ਉਹ ਮੇਰੇ ਪੁੱਤ ਨੇ 28 ਲੱਖ ਰੁਪਏ ਭੇਜਿਆ ਵਕੀਲਾਂ ਵਾਸਤੇ ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪਤਨੁ ਸ਼ਹੀਦ ਕਰਵਾਇਆ ਨਾ ਇਹ ਜਾਂਦਾ ਸੀ ਦਿਨ ਰਾਤ ਕੈਸੇ ਮਾਂ ਮਹਿਗੇ ਇਹਨਾਂ ਦੇ ਅੱਖਾਂ ਚ ਰੜਕਣ ਲੱਗ ਗਿਆ ਵੀ ਹੁਣ ਪੋਲ ਖੁੱਲਣਗੇ ਮਰਵਾਤਾ ਤੁਸੀਂ ਮਰਵਾਉਣ ਵਾਲਿਓ ਅੱਜ ਮੈਂ ਗੁਰੂ ਸਾਹਿਬ ਮੂਹਰੇ ਰੋਜ਼ ਮੈਂ ਅਰਦਾਸ ਕਰਦੀ ਆਂ ਵੀ ਮੇਰੇ ਇੱਕ ਮਾਂ ਦਾ ਕਾਲਜਾ ਤੜਫਾਇਆ ਉਹ ਪੂਰਾ ਪਰ ਜਾਗ ਤੜਫਦਾ ਪਿਆ ਨੂੰ ਉਹ ਮਾਂ ਪਿਓ ਤੜਫਦੇ ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ ਸਾਡੀ ਤੜਫ ਨੂੰ ਤੂੰ ਭਾਗ ਲਾਉਣਿਆ ਜਿਵੇਂ ਮੈਂ ਤੜਫਦੀ ਓਵੇਂ ਮਾਵਾ ਤੜਫਣੇ ਨਾਲ ਦਿੰਨਾ ਤੜਫਣ ਜਿਹੜਾ ਕੋ ਸਾਡਾ ਮਾੜਾ ਵੋਟਾ ਬਣਿਆ ਆਸਰਾ ਉਸੇ ਨੂੰ ਤੁਸੀਂ ਮਾਰਨ ਲੱਗੇ ਇਹਦੀ ਰੇਕਤੀ ਕਰਾ ਲਈ ਸਾਡੇ ਘਰੇ ਦੇਖੋ ਲੋਕੀ ਕਹਿੰਦੇ ਸਾਨੂੰ ਬੰਦੇ ਪੈ ਗਏ ਬੰਦੇ ਪੈ ਗਏ ਅੱਛਰੇ ਆਮ ਆ ਭਾਈ ਸਾਹਿਬ ਬੈਠੇ ਫੋਟੋ ਉਹਦੀ ਖਿੱਚੀ ਗੱਲਾਂ ਉਹਦੇ ਨਾਲ ਕੀਤੀਆਂ ਵੀ ਤੂੰ ਕੌਣ ਹੈ ਦੌੜਾ ਭੱਜ ਗਿਆ ਸਾਡੀਆਂ ਹੁਣ ਵੀ ਰੱਖੀਆਂ ਕਰਾਉਣੇ ਤੁਸੀਂ ਲਾਹਣ ਤੇ ਜੰਮਣ ਦੇ ਉਹ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਬਣਾ ਲੈ ਤੁਹਾਡੇ ਵਾਰਿਸ ਪੰਜਾਬ ਦੇ ਜਿੱਥੇ ਬੰਦੇ ਲੈ ਹੈ ਕਿਹੜਾ ਵਿੱਚ ਆਪਦੇ ਘਰ ਦੀ ਜਿੱਥੇ ਬੰਦੇ ਬਣਾਈਏ ਬੜਾਈ ਬਣਾਈ ਰੱਖੋ ਪੈਸੇ ਇਕੱਠੇ ਕਰ ਲਈ ਚੌਧਰਾਂ ਲੈ ਲਈ ਹੁਣ ਵੀ ਖੜੇ ਐ ਅਕਾਊਂਟ ਚ ਲਾਇਆ ਸੀ ਮੈਂ ਆਪਦੇ ਪੁੱਤ ਦਾ ਇਹਦੀਆਂ ਫੋਟੋਆਂ ਕੌਣ ਦੇ ਲੋਕ ਹੋਏ ਤੇ ਬੰਦ ਕਰਾ ਲਾਹਣ ਤੇ ਤੁਹਾਡੇ ਹੋ ਜੰਦੇ ਲਾਹਣ ਤੇ ਪਹਿਲੇ ਲਾਹਣ ਤੇ ਰਹੂਗੀ ਧਰਨਾ ਲਾ ਕੇ ਬਹਿ ਗਈ ਉੱਥੇ ਉਹ ਮੇਰਾ ਪੁੱਤ ਮੁੱਖਿਆ ਤੇਰਾ ਤਾਂ ਜੇਲ੍ਹ ਚ ਗਿਆ ਹਲੇ ਇੱਕ ਦਿਨ ਨਹੀਂ ਪੁੱਛਿਆ ਵੀ ਤੂੰ ਪੈਣ ਸਾਡੇ ਨਾਲ ਬੈਠ ਮੈਂ ਕਿਹਾ ਜਾਵਾਂ ਮੈਨੂੰ ਕੋਈ ਧਰਨੇ ਦੀ ਲੋੜ ਨਹੀਂ ਮੇਰਾ ਗੁਰੂ ਸਹਿਮੂਰੇ ਧਰਨਾ ਹੈ ਵਾਹਿਗੁਰੂ ਮਰੇ ਧਰਨਾ ਹੈ ਮੇਰੇ ਪੁੱਤ ਦੀ ਫੋਟੋ ਨਹੀਂ ਲੱਗਣ ਦਿੰਦੇ ਇਹ ਦੁੱਕੀ ਦਾ ਮੈਂ ਦੱਸੋ ਹੁਣ ਮੇਰਾ ਪੁੱਤ ਦੁੱਕੀ ਦਾ ਕਿ ਆਹ ਜਿਹੜਾ ਫਿਰਦਾ ਹੈ ਇਹ ਦੁੱਕੀ ਦਾ ਮੈਨੂੰ ਮੇਰਾ ਪੁੱਤ ਦੁੱਕੀ ਦਾ ਹੀ ਮਨਜ਼ੂਰ ਹੈ ਜਿਹੜਾ ਕੌਮ ਦੀ ਗੱਲ ਕਰ ਗਿਆ ਪੰਥ ਦੀ ਗੱਲ ਕਰ ਗਿਆ ਪੰਥ ਵਿੱਚ ਆਦਾ ਨਾਂ ਖੜਾ ਕਰ ਗਿਆ ਮੈਨੂੰ ਇਹੀ ਮਨਜ਼ੂਰ ਹੈ ਮੇਰੇ ਗੁਰੂ ਸਾਹਿਬ ਮੇਰੇ ਇਹ ਅਰਦਾਸ ਸੱਚੇ ਪਾਤਸ਼ਾਹ ਉਹਨਾਂ ਦੀ ਲੰਘੀ ਹੈ ਮੇਰੀ ਆਪ ਦੇ ਚਰਨਾਂ ਦੇ ਵਿੱਚ ਪੰਥ ਦੀ ਸੇਵਾ ਕਰਦੇ ਆਂ ਜਾਨ ਜਾਵੇ ਵਾਹਿਗੁਰੂ ਮੇਰੀ ਇਹ ਅਰਦਾਸ ਹੈ ਹੁਣ ਤੁਸੀਂ ਪਛਾਨਣਾ ਹੈ ਵੀ ਵਾਰਸ ਕੌਣ ਹੁੰਦਾ ਹੈ ਵਾਰਸ ਕੌਣ ਹੁੰਦਾ ਹੈ ਏ ਦੇਖਿਓ ਤੁਸੀਂ ਪਛਾਣੀ ਮੇਥੋਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ਼ ਕਰਿਓ ਮੈਂ ਆਪ ਦੇ ਦਿਲ ਦੇ ਬਲਬਲੇ ਕੱਢਦੀ ਆ ਮੈਨੂੰ ਦੁੱਖ ਬਹੁਤ ਲੱਗਦਾ ਵੀ ਸਾਡੇ ਸੂਰਮੇ ਜਿਹੜੇ ਸੀਗੇ ਉਹ ਤਾਂ ਤੁਸੀਂ ਬਣਾਤੇ ਐਵੇਂ ਅ ਜਿਹਨਸ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਉਹ ਬਣਿਆ ਸੂਰਮਾ ਉਹ ਮੇਰਾ ਪਿਓ ਬਣਾਊਗਾ ਸੂਰਮਾ ਕੋਈ ਨਹੀਂ ਵਾਹਿਗੁਰੂ ਬਣਾਊਗਾ ਪ੍ਰਮਾਤਮਾ ਸੇ ਸੱਚੇ ਪਾਤਸ਼ਾਹ ਦੁੱਖਿਆਂ ਦੀ ਸਾਡੇ ਅਸੀਂ ਇਹ ਪਰਿਵਾਰ ਵੀ ਤੇ ਮੈਂ ਵੀ ਦੁਖੀ ਹਾਂ ਛਾਵ ਨੂੰ ਵੇਖਿਆ ਕਰੋ ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ ਦਿਲ ਹੋਣੇ ਚਾਹੀਦੇ ਆ ਸਾਡੇ ਘਰੇ ਵੀ ਲੁਆਈ ਗਈ ਫਰੀਸ ਵਾਲਿਆਂ ਦੀ ਵੀ ਭਾਈ ਤੁਝ ਜਾਇਆ ਕਰੋ ਗਿੜਾ ਮਾਰੇ ਕਰੋ ਆਉਂਦੇ ਆ ਸ਼ਾਬਾਸ਼ ਉਹਨਾਂ ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਕੰਨਿਆਂ ਦੇ ਵਿੱਚ ਦਿਲ ਹੁੰਦਾ ਜੋ ਦੇਖਦੇ ਆ ਨਾ ਜਾ ਕੇ ਅੰਦਰ ਬਿਆ ਸੂਰਮਿਆਂ ਦੀ ਫੋਟੋ ਤਾਂ ਹਾਂ ਨਿਕਲਦੀ ਐ ਉਹਨਾਂ ਨੂੰ ਮੈਂ ਨਹੀਂ ਕਹਿੰਦੀ ਜਾ ਕੇ ਦੇਖਿਓ ਉਹ ਵਾਹਿਗੁਰੂ ਕਿਸੇ ਵਿੱਚ ਤਾਂ ਵੱਸਦਾ ਹੈ ਤੇ ਵੱਸ ਕੇ ਆਊਗਾ ਜਿਵੇਂ ਸਤਵੰਤ ਤੋਂ ਤੇ ਬਿਆੰਤ ਤੋਂ ਦੀ ਇੱਕ ਦਿਨ ਅਣਖ ਜਾਗੀ ਸੀ ਨਾ ਇਹ ਜਿਹੜੇ ਸਾਡੇ ਕੌਮ ਨੂੰ ਢਾਹ ਲਾਉਣ ਵਾਲੇ ਆ ਮੇਰਾ ਵਾਹਿਗੁਰੂ ਪੈਦਾ